ਹੋ ਕੰਮ ਕਾਰ ਬੈਠੀ ਆਂ ਮੈਂ ਘਰ ਦੇ ਮੁਕਾ ਕੇ, ਕਈ ਘਰਾਂ ਵਿੱਚ ਤਾਂ ਮੈਂ ਕਹਿ ਆਈ ਜਾ ਕੇ। ਆ ਜਿਹੜੀ ਕੋਈ ਵੀ ਸਹੇਲੀ ਮੇਰੀ, ਕੋਈ ਵੀ ਸਹੇਲੀ ਮੇਰੀ ਸੱਜਣੀ, ਮੈਂ ਹੱਥ ਜੋੜ ਕਿਹਾ ਸਭ ਨੂੰ, ਆਇਓ ਸਾਡੇ ਘਰ ਚੌਂਕੀ ਅੱਜ। ਬਾਬਾ ਜੀ ਦੀ ਚੌਂਕੀ ਸਾਡੇ ਲੱਗਣੀ, ਮੈਂ ਹੱਥ ਜੋੜ ਕਿਹਾ ਸਭ ਨੂੰ, ਬਾਬਾ ਜੀ ਦੀ ਚੌਂਕੀ ਸਾਡੇ ਲੱਗਣੀ, ਮੈਂ ਹੱਥ ਜੋੜ ਕਿਹਾ ਸਭ ਨੂੰ।
ਬਾਬਾ ਜੀ ਨੇ ਬੜਾ ਸਾਡਾ ਮਾਣ ਵਧਾਇਆ, ਸੱਤੇ ਖੈਰਾਂ ਨਾਲ ਸਾਡਾ ਘਰ ਭਰ ਆਇਆ। ਓਏ ਬਾਬਾ ਜੀ ਨੇ ਬੜਾ ਸਾਡਾ ਮਾਣ ਵਧਾਇਆ, ਸੱਤੇ ਖੈਰਾਂ ਨਾਲ ਸਾਡਾ ਘਰ ਭਰ ਆਇਆ। ਅੱਜ ਆਉਣਾ ਸਾਡੇ ਨਮਕ ਪਰਾਹੁਣਾ, ਪਿਆਰ ਨਾਲ ਬਿਠਾਉਣਾ ਸਭ ਨੂੰ, ਆਪਾਂ ਬਾਬਾ ਜੀ ਦਾ ਲੰਗਰ, ਹੋਏ ਬਾਬਾ ਜੀ ਦਾ ਲੰਗਰ ਛਕਾਉਣਾ, ਪਿਆਰ ਨਾਲ ਬਿਠਾਉਣਾ ਸਭ ਨੂੰ, ਬਾਬਾ ਜੀ ਦਾ ਲੰਗਰ ਛਕਾਉਣਾ, ਪਿਆਰ ਨਾਲ ਬਿਠਾਉਣਾ ਸਭ ਨੂੰ। ਬਹੁਤ ਸਾਰਾ ਪਿਆਰ ਸਾਡੇ ਸਰਦਾਰ ਸਾਹਿਬ, ਸਰਦਾਰ ਸਾਡੇ ਮੈਡਮ ਬਬਲੀ ਜੀ, ਉਹਨਾਂ ਦੇ ਜੀਜਾ ਜੀ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ ਹੈ, ਆਪਣੀ ਮਿਹਰਬਾਨੀ, ਸ਼ੁਕਰੀਆ। ਹਾਂਜੀ।
ਹੋ ਕਰ ਦਿੱਤੇ ਫੋਨ ਮੈਂ ਤਾਂ ਜਿਹੜੀ ਸਾਕਾ ਚਾਰੀ ਆ, ਬਸ ਰਹਿ ਗਈ ਕਹਿਣੋਂ ਇੱਕ ਮਾਸੀ ਕਰਤਾਰੀ ਆ। ਹੋ ਕਰ ਦਿੱਤੇ ਫੋਨ ਮੈਂ ਤਾਂ ਜਿਹੜੀ ਸਾਕਾ ਚਾਰੀ ਆ, ਬਸ ਰਹਿ ਗਈ ਕਹਿਣੋਂ ਇੱਕ ਮਾਸੀ ਕਰਤਾਰੀ ਆ। ਆ ਸਾਰੀ ਸੰਗਤ ਵੀ ਬੈਠੀ ਨਾਲੇ, ਸੰਗਤ ਵੀ ਬੈਠੀ ਨਾਲੇ ਫੱਬਣੀ, ਮੈਂ ਹੱਥ ਜੋੜ ਕਿਹਾ ਸਭ ਨੂੰ, ਆਇਓ ਸਾਡੇ ਘਰ ਚੌਂਕੀ ਅੱਜ। ਬਾਬਾ ਜੀ ਦੀ ਚੌਂਕੀ ਸਾਡੇ ਲੱਗਣੀ, ਮੈਂ ਹੱਥ ਜੋੜ ਕਿਹਾ ਸਭ ਨੂੰ, ਬਾਬਾ ਜੀ ਦੀ ਚੌਂਕੀ ਸਾਡੇ ਲੱਗਣੀ, ਮੈਂ ਹੱਥ ਜੋੜ ਕਿਹਾ ਸਭ ਨੂੰ।
ਮਟਰ ਪਨੀਰ ਤੇ ਹਲਵਾ ਤੇ ਰੋਟ ਨੀ, ਛਕ ਲੂੰਗਾ ਰੋਗੀ ਜਿਹੜਾ ਹੋ ਜੂ ਉਹ ਤਾਂ ਲੋਟ ਨੀ। ਮਟਰ ਪਨੀਰ ਤੇ ਹਲਵਾ ਤੇ ਰੋਟ ਨੀ, ਛਕ ਲੂੰਗਾ ਰੋਗੀ ਜਿਹੜਾ ਹੋ ਜੂ ਉਹ ਤਾਂ ਲੋਟ ਨੀ। ਸੇਵਾ ਹੱਥ ਆਈ ਮੌਕਾ ਨੀ ਗਵਾਉਣਾ, ਸੇਵਾ ਹੱਥ ਆਈ ਮੌਕਾ ਨੀ ਗਵਾਉਣਾ, ਪਿਆਰ ਨਾਲ ਬਿਠਾਉਣਾ ਸਭ ਨੂੰ, ਆਪਾਂ ਬਾਬਾ ਜੀ ਦਾ ਲੰਗਰ, ਓਏ ਬਾਬਾ ਜੀ ਦਾ ਲੰਗਰ ਛਕਾਉਣਾ, ਪਿਆਰ ਨਾਲ ਬਿਠਾਉਣਾ ਸਭ ਨੂੰ।
ਉਹ ਬੋੜਿਆਂ ਦਾ ਕਾਲਾ ਭੱਟੀ ਦੋਨੋਂ ਚੌਂਕੀ ਲਾਉਣਗੇ, ਚੜ੍ਹੂਗਾ ਸਰੂਰ ਐਸੀ ਗੱਲ ਉਹ ਸੁਣਾਉਣਗੇ।
ਉਹ ਬੋੜਿਆਂ ਦਾ ਕਾਲਾ ਪੱਟੀ ਦੋਨੋਂ ਚੌਂਕੀ ਲਾਉਣਗੇ, ਚੜੂਗਾ ਸਰੂਰ ਐਸੀ ਗੱਲ ਉਹ ਸੁਣਾਉਣਗੇ। ਉਹ ਫੇਰ ਤਾੜੀ ਉੱਤੇ ਤਾੜੀ ਨਾਲੇ, ਤਾੜੀ ਉੱਤੇ ਤਾੜੀ ਨਾਲੇ ਵੱਜਣੀ, ਮੈਂ ਹੱਥ ਜੋੜ ਕੇ ਕਿਹਾ ਸਭ ਨੂੰ, ਆਇਓ ਸਾਡੇ ਘਰ ਚੌਂਕੀ ਅੱਜ। ਆ ਬਾਬਾ ਜੀ ਦੀ ਚੌਂਕੀ ਸਾਡੇ ਲੱਗਣੀ, ਮੈਂ ਹੱਥ ਜੋੜ ਕੇ ਕਿਹਾ ਸਭ ਨੂੰ, ਬਾਬਾ ਜੀ ਦੀ ਚੌਂਕੀ ਸਾਡੇ ਲੱਗਣੀ, ਮੈਂ ਹੱਥ ਜੋੜ ਕਿਹਾ।